ਦੋਸਤੋ, ਜਿਹੜੀ ਅੱਜ ਸਟੋਰੀ ਤੁਹਾਨੂੰ ਦੱਸਣ ਲੱਗਿਆ ਵਾਂ, ਇਹ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਇਹ ਘਟਨਾ ਕਿਸੇ ਦੇ ਨਾਲ ਵੀ ਵਾਪਰ ਸਕਦੀ ਹੈ। ਹੋਇਆ ਕੀ ਕਿ ਮੇਰੇ ਦੋਸਤ, ਮੰਨ ਲਓ ਉਸ ਦਾ ਨਾਂ A B C ਹੈ, ਉਸ ਨੂੰ ਕਾਲ ਆਈ, ਪੁਲਿਸ ਤੋਂ ਆਉਂਦੀ ਹੈ ਕਾਲ, ਤੇ ਉਸ ਨੂੰ ਆਖਿਆ ਜਾਂਦਾ ਹੈ ਕਿ ਤੁਹਾਡੇ ਨਾਮ ਦੇ ਉੱਤੇ ਇੱਕ ਦੋ ਹੋਰ ਵੀ ਸਿਮ ਕਾਰਡ ਰਜਿਸਟਰਡ ਨੇ, ਤੇ ਕਿਉਂਕਿ ਇਹ ਸਿਮ ਕਾਰਡ ਤੁਹਾਡੇ ਨਾਂ ਦੇ ਉੱਤੇ ਰਜਿਸਟਰਡ ਨੇ ਤੇ ਉਸ ਬੰਦੇ ਨੇ ਕਰੋੜਾਂ ਰੁਪਏ ਦਾ ਘਪਲਾ ਕੀਤਾ ਏ, ਤੇ ਇਸ ਲਈ ਕਿਉਂਕਿ ਨੰਬਰ ਤੁਹਾਡੇ I card ਦੇ ਉੱਤੇ, ਤੁਹਾਡੇ ਪੈਨ ਕਾਰਡ ਨੂੰ ਦੇ ਕੇ ਲਿਆ ਗਿਆ, ਇਹ ਆਧਾਰ ਕਾਰਡ ਨੂੰ ਲੈ ਕੇ ਗਿਆ ਇਹ ਨੰਬਰ, ਤੇ ਇਸ ਕਰਕੇ ਤੁਸੀਂ ਇਸ ਜੋ ਕ੍ਰਿਮੀਨਲ ਪ੍ਰੋਸੀਡਿੰਗਜ਼ ਚੱਲ ਰਹੀਆਂ ਨੇ ਤਾਂ ਉਹਦੇ 'ਚ ਤੁਸੀਂ ਸ਼ਾਮਲ ਹੋ। ਤੇ ਇਹ ਗੱਲ ਸੁਣਦਿਆਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤੇ ਦੋਸਤੋ, ਕਿਤੇ ਅਜਿਹਾ ਨਾ ਹੋਵੇ ਕਿ ਕਿਤੇ ਬੈਠੇ ਬਿਠਾਏ ਤੁਸੀਂ ਵੀ ਤੁਹਾਡੇ ਫੋਨ ਨੰਬਰ ਦੇ ਉੱਤੇ, ਤੁਹਾਡੇ ਨਾਂ ਦੇ ਉੱਤੇ ਕੋਈ ਹੋਰ ਵਿਅਕਤੀ ਫੋਨ ਨੰਬਰ ਲੈ ਲੈਂਦਾ ਏ, ਤੇ ਫਿਰ ਉਹ ਇਲੀਗਲ ਜਾਂ ਨਜਾਇਜ਼ ਗਤੀਵਿਧੀਆਂ ਦੇ ਲਈ ਉਹ ਉਸ ਫੋਨ ਦੀ ਵਰਤੋਂ ਕਰਦਾ ਹੈ, ਦੁਰਵਰਤੋਂ ਕਰਦਾ ਹੈ, ਤਾਂ ਉਸ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਉੱਤੇ ਨਾ ਆ ਜਾਵੇ। ਇਸ ਤੋਂ ਕਿਵੇਂ ਬਚਣਾ ਏ? ਇਸ ਦੇ ਲਈ ਦੋਸਤੋ, ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ ਕਿ ਤੁਹਾਡੇ ਨਾਂ ਦੇ ਉੱਤੇ ਦੁਨੀਆ ਦੇ ਵਿੱਚ, ਘੱਟੋ ਘੱਟ ਭਾਰਤ ਦੇ ਵਿੱਚ ਤਾਂ ਤੁਹਾਨੂੰ ਪਤਾ ਹੋਵੇ ਕਿ ਕਿੰਨੇ ਫੋਨ ਨੰਬਰ ਚੱਲਦੇ ਨੇ, ਕਿੰਨੇ ਸਿਮ ਨੇ ਜਿਹੜੇ ਕਿ ਤੁਹਾਡੇ ਨਾਂ ਦੇ ਹੇਠ ਚੱਲਦੇ ਨੇ। ਤਾਂ ਇਹ ਤਰੀਕਾ ਕਿਵੇਂ ਆ? ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਕਿਵੇਂ ਪਤਾ ਲਗਾਇਆ ਜਾਵੇ ਕਿ ਤੁਹਾਡੇ ਨਾਂ ਦੇ ਉੱਤੇ ਕਿਹੜੇ-ਕਿਹੜੇ ਸਿਮ ਚੱਲਦੇ ਨੇ? ਤਾਂ ਦੋਸਤੋ, ਆਓ ਇਹ ਟੈਕਨੀਕ ਆ ਜੋ ਕੰਪਿਊਟਰ ਤੋਂ ਹੀ ਤੁਹਾਨੂੰ ਸਮਝਾਉਂਦੇ ਹਾਂ। ਇਹ ਤਰੀਕਾ ਜਿਹੜਾ ਹੈ ਉਹ ਬੜਾ ਆਸਾਨ ਤਰੀਕਾ ਹੈ। ਸਭ ਤੋਂ ਪਹਿਲਾਂ ਤੁਸੀਂ ਸੰਚਾਰ ਸਾਥੀ ਡਾਟ ਗਵ ਡਾਟ ਇਨ ਇਹ ਸਾਈਟ ਜਿਹੜੀ ਹੈ ਉਹ ਓਪਨ ਕਰ ਲੈਣੀ ਹੈ। ਇਸ ਦੇ ਉੱਤੇ ਕਲਿੱਕ ਕਰੋ ਤੁਸੀਂ, ਸਾਈਟ ਤੁਹਾਡੇ ਸਾਹਮਣੇ ਓਪਨ ਹੋ ਜਾਵੇਗੀ। ਜਦੋਂ ਸਾਈਟ ਤੁਹਾਡੇ ਸਾਹਮਣੇ ਖੁੱਲ ਗਈ ਤਾਂ ਆਹ ਵਿੰਡੋ ਤੁਹਾਨੂੰ ਦਿਖਾਈ ਦੇਵੇਗੀ। ਇਸ ਦੇ ਵਿੱਚ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਜਿੱਥੇ ਲਿਖਿਆ, ਉਸ ਦੇ ਹੇਠਾਂ ਆਹ ਹੋਮ ਹੈ, ਇਸ ਦੇ ਸੱਜੇ ਪਾਸੇ ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਲਿਖਿਆ ਹੋਇਆ, ਇਸ ਦੇ ਉੱਤੇ ਕਲਿੱਕ ਕਰੋ ਤਾਂ ਤੁਹਾਨੂੰ ਇਹ ਇੱਥੇ ਲੈ ਜਾਵੇਗਾ ਹਾਈਪਰਟੈਕਸਟ। ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਦੇ ਵਿੱਚ ਇੱਥੇ ਚਕਸ਼ੂ ਹੈ, ਬਲੌਕ ਹੈ, ਤੀਜਾ "No mobile connections in your name", ਇੱਥੇ ਕਲਿੱਕ ਕਰੋ ਹਲਕਾ ਜਿਹਾ। ਤੁਹਾਡੇ ਸਾਹਮਣੇ ਇਹ T A F C O P ਟੈਫ ਕਾਪ ਆ ਜਾਵੇਗਾ। ਇਸ ਦੇ ਵਿੱਚੋਂ ਜਿਹੜਾ ਹੈ ਤੁਸੀਂ ਆਪਣਾ ਇੱਥੇ ਫੋਨ ਨੰਬਰ ਭਰ ਦੇਵੋ। ਮੰਨ ਲਵੋ ਮੇਰਾ ਫੋਨ ਨੰਬਰ ਆ ਪਿਆ ਹੈ, ਤਾਂ ਮੈਂ ਇੱਥੇ ਨੌਂ ਅੱਠ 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 ਜੋ ਵੀ ਮੇਰਾ ਫੋਨ ਨੰਬਰ ਆ ਭਰ ਦਿੱਤਾ। ਇੱਥੇ ਨਾਲ ਕੈਪਚਾ ਭਰ ਦੇਵੋ C V T J M ਸੱਤ। ਇਹ ਭਰ ਕੇ ਇੱਥੇ ਵੈਲੀਡੇਟ ਕੈਪਚਾ ਤੇ ਕਲਿੱਕ ਕਰ ਦੇਵੋ। ਤੁਹਾਨੂੰ O T P ਤੁਹਾਡੇ ਮੋਬਾਈਲ ਦੇ ਉੱਤੇ ਆ ਜਾਵੇਗਾ। O T P ਜਿਹੜਾ ਹੈ ਉਹ ਤੁਸੀਂ ਆਪਣੇ ਮੋਬਾਈਲ ਦੇ ਵਿੱਚੋਂ ਮੈਸੇਜ, ਤੁਹਾਨੂੰ ਸਿੰਪਲ ਮੈਸੇਜ ਆਵੇਗਾ, ਉਹ ਚੱਕੋ, ਇੱਥੇ ਓਕੇ ਕਰੋ ਤੇ ਇਹ ਇੱਕ ਮਿੰਟ ਦੇ ਅੰਦਰ ਅੰਦਰ ਇੱਥੇ ਭਰਨਾ ਹੈ। ਇੱਥੇ ਚੁਤਾਲੀ ਸਕਿੰਟ ਹੈ, ਤਰਤਾਲੀ ਹੋ ਗਏ, ਬਿਆਲੀ ਹੈ, ਜਦੋਂ ਜ਼ੀਰੋ ਹੋ ਗਏ ਉਸ ਤੋਂ ਬਾਅਦ ਨਹੀਂ ਭਰ ਸਕਦੇ। ਹੁਣ ਆਪਾਂ ਇੱਥੇ ਭਰੀਏ।
ਜਿਹੜਾ ਵੀ ਮੇਰਾ ਪਾਸਵਰਡ ਜਾਂ O T P ਆਵੇਗਾ, O T P ਦਾ ਮਤਲਬ ਹੁੰਦਾ ਹੈ ਵਨ ਟਾਈਮ ਪਾਸਵਰਡ, ਇਹ ਆਪਾਂ ਇੱਥੇ ਭਰ ਦਿੱਤਾ। ਇੱਥੇ ਕਿਉਂਕਿ ਸਤਾਈ ਹੈ, ਛੱਬੀ ਹੈ, ਜ਼ੀਰੋ ਹੋਣ ਤੋਂ ਪਹਿਲਾਂ ਪਹਿਲਾਂ ਲੌਗਇਨ ਕਲਿੱਕ ਕਰ ਦਵੋ। ਹੁਣ ਤੁਹਾਡੇ ਕੋਲੇ ਤੁਹਾਡੇ ਨੰਬਰ ਦੇ ਉੱਤੇ, ਤੁਹਾਡੇ ਨਾਂ ਦੇ ਉੱਤੇ ਤੇ ਤੀਸਰਾ ਤੁਹਾਡੇ ਜਿਹੜੇ I D ਹਨ ਦੇ ਕੇ ਕਿੰਨੇ ਮੋਬਾਈਲ ਨੰਬਰ ਭਾਰਤ ਦੇ ਵਿੱਚ ਇਸ ਟਾਈਮ ਚੱਲ ਰਹੇ ਨੇ, ਉਹਨਾਂ ਸਾਰਿਆਂ ਦਾ ਬਿਊਰਾ ਆ ਜਾਵੇਗਾ। ਮੇਰੇ ਨਾਂ ਦੇ ਹੇਠ ਮੰਨ ਲਵੋ ਆਹ ਦੋ ਚੱਲਦੇ ਨੇ ਫੋਨ ਨੰਬਰ, ਆਹ ਆ ਗਏ ਆ। ਹੁਣ ਆਹ ਫੋਨ ਨੰਬਰ ਮੇਰਾ ਨਹੀਂ ਹੈ, ਮੈਂ ਇੱਥੇ ਨਾਟ ਮਾਈ ਨੰਬਰ ਕਰਾਂਗਾ। ਉਸ ਤੋਂ ਪਹਿਲਾਂ ਮੈਂ ਇੱਥੇ ਸਟਾਰ ਜਿਹੜਾ ਹੈ ਮੂਹਰੇ ਦਿੱਤਾ ਹੋਇਆ ਹੈ, ਇੱਥੇ ਮੈਂ ਟਿਕ ਕਰ ਦਵਾਂਗਾ। ਉਸ ਤੋਂ ਬਾਅਦ ਨਾਟ ਰਿਕੁਆਇਰਡ ਜਾਂ ਰਿਕੁਆਇਰਡ ਜਾਂ ਨਾਟ ਮਾਈ ਨੰਬਰ ਜੋ ਵੀ ਹੈ ਉਹ ਮੈਂ ਕਰਾਂਗਾ। ਜੇ ਨਾਟ ਮਾਈ ਨੰਬਰ ਹੈ ਜਾਂ ਨਾਟ ਰਿਕੁਆਇਰਡ ਹੈ ਤਾਂ ਇਹ ਬੰਦ ਹੋ ਜਾਵੇਗਾ। ਤਾਂ ਦੋਸਤੋ, ਇਸ ਤਰੀਕੇ ਨਾਲ ਬੜਾ ਆਸਾਨ ਤਰੀਕਾ ਹੈ ਜਿਸ ਦੇ ਨਾਲ ਆਪਾਂ ਜਿਹੜਾ ਹੈ ਆਪਣੇ ਨੰਬਰ ਨਾਂ ਦੇ ਉੱਤੇ ਪਤਾ ਲਗਾ ਸਕਦੇ ਹਾਂ ਕਿ ਕਿੰਨੇ ਨੰਬਰ ਚੱਲ ਰਹੇ ਹਨ। ਤੇ ਦੂਸਰਾ ਇਹ ਕਿ ਜੇਕਰ ਤੁਹਾਨੂੰ ਡਰ ਹੈ ਕਿ ਕਿਤੇ ਕੋਈ ਗਲਤ ਯੂਜ਼ ਨਾ ਕਰ ਰਿਹਾ ਹੋਵੇ, ਕੁਵਰਤੋਂ ਨਾ ਕਰ ਰਿਹਾ ਹੋਵੇ, ਤਾਂ ਮੈਂ ਇਹੀ ਸਲਾਹ ਦਵਾਂਗਾ ਕਿ ਆਪਣਾ ਨਾਟ ਮਾਈ ਨੰਬਰ ਲਿਖ ਕੇ ਜਾਂ ਨਾਟ ਰਿਕੁਆਇਰਡ ਲਿਖ ਕੇ ਇਸ ਨੂੰ ਬੰਦ ਕਰਵਾ ਦੇਵੋ। ਫਿਰ ਤੁਸੀਂ ਘੱਟੋ ਘੱਟ ਅੱਜ ਤੋਂ ਬਾਅਦ ਤਾਂ ਸੇਫ ਹੋ ਤੇ ਲਗਾਤਾਰ ਇਸ ਨੂੰ ਮਹੀਨੇ ਬਾਅਦ ਚੈੱਕ ਕਰਦੇ ਰਹੋ। ਤਾਂ ਦੋਸਤੋ, ਇਹ ਤੁਹਾਨੂੰ ਆਪਾਂ ਜਿਹੜਾ ਹੈ ਦੱਸਿਆ ਹੈ ਤੇ ਤੁਸੀਂ ਵੀ ਆਪਣਾ ਨੰਬਰ ਜਿਹੜਾ ਹੈ ਇੱਥੇ ਟਰਾਈ ਕਰੋ, ਫਿਲ ਕਰਕੇ ਦੇਖੋ। ਦੋਸਤੋ, ਇਹ ਆਸਾਨ ਜਿਹਾ ਤਰੀਕਾ ਜਿਸ ਦੇ ਨਾਲ ਤੁਸੀਂ ਬੜੇ ਸੌਖੇ ਤਰੀਕੇ ਦੇ ਨਾਲ ਤੇ ਬੜੇ ਫੂਲ ਪ੍ਰੂਫ ਤਰੀਕੇ ਦੇ ਨਾਲ ਤੁਸੀਂ ਪਤਾ ਲਗਾ ਸਕਦੇ ਹੋ ਕਿ ਤੁਹਾਡੇ ਨਾਮ ਦੇ ਹੇਠ ਸਮੁੱਚੇ ਭਾਰਤ ਦੇ ਵਿੱਚ ਕੋਈ ਹੋਰ ਨੰਬਰ ਚੱਲਦਾ ਹੈ ਜਾਂ ਨਹੀਂ ਚੱਲਦਾ। ਤੇ ਦੂਸਰਾ ਇਹ ਕਿ ਜਿਹੜੇ ਜਿਹੜੇ ਨੰਬਰ ਚੱਲਦੇ ਨੇ ਉਹਨਾਂ ਦਾ ਕੀ ਨੰਬਰ ਹੈ ਜਾਂ ਜਿਹੜੇ ਜਿਹੜੇ ਨੰਬਰ ਤੁਹਾਡੇ ਨਾਂ ਦੇ ਉੱਤੇ ਅਲਾਟ ਹੋਏ ਹੋਏ ਨੇ ਉਹ ਕਿਹੜੇ ਨੇ। ਤੇ ਤੀਸਰਾ ਇਹ ਕਿ ਇਸ ਨੂੰ ਕਿਵੇਂ ਬਲੌਕ ਕੀਤਾ ਜਾ ਸਕਦਾ ਹੈ, ਜੇਕਰ ਚੱਲਦਾ ਵੀ ਆ ਤਾਂ ਉਸ ਨੂੰ ਆਪਾਂ ਕਿਵੇਂ ਬੰਦ ਕਰ ਸਕਦੇ ਹਾਂ। ਚੌਥੀ ਇੱਕ ਛੋਟੀ ਜਿਹੀ ਗੱਲ ਹੋਰ ਹੈ, ਉਹ ਇਹ ਹੈ ਕਿ ਕਈ ਵਾਰੀ ਕੀ ਹੁੰਦਾ ਕਿ ਤੁਹਾਡੇ ਫੋਨ ਦੇ ਉੱਤੇ ਤੁਸੀਂ ਕਿਸੇ ਵਿਅਕਤੀ ਦੇ ਨਾਲ ਗੱਲ ਕਰਦੇ ਹੋ ਜਾਂ ਕੋਈ ਵਿਅਕਤੀ ਤੁਹਾਡੇ ਨਾਲ ਫੋਨ ਤੇ ਗੱਲ ਕਰ ਰਿਹਾ ਹੈ ਤੇ ਕਈ ਵਾਰੀ ਕੀ ਹੁੰਦਾ ਕੋਈ ਥਰਡ ਪਰਸਨ ਉਸ ਨੂੰ ਰਿਕਾਰਡ ਕਰ ਰਿਹਾ ਹੈ, ਉਸ ਨੂੰ ਕਿਵੇਂ ਪਤਾ ਲਗਾਇਆ ਜਾਵੇ ਤੇ ਕਿਵੇਂ ਉਸ ਨੂੰ ਰੋਕਿਆ ਜਾਵੇ, ਇਹਦੇ ਬਾਰੇ ਵੀ ਅਸੀਂ ਵੀਡੀਓ ਬਣਾਈ ਹੈ ਜਿਹਦਾ ਡਿਸਕ੍ਰਿਪਸ਼ਨ ਸੈਕਸ਼ਨ ਦੇ ਵਿੱਚ ਹੇਠਾਂ ਜਿਹੜਾ ਲਿੰਕ ਦਿੱਤਾ ਹੈ, ਤੁਸੀਂ ਉਸ ਨੂੰ ਵੀ ਵੇਖ ਸਕਦੇ ਹੋ। ਇਹ ਗੱਲਾਂ ਜਿਹੜੀਆਂ ਨੇ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਪਰ ਤੁਹਾਨੂੰ ਵੱਡੀਆਂ ਸਮੱਸਿਆਵਾਂ ਤੋਂ ਬਚਾ ਸਕਦੀਆਂ ਹਨ। ਬੜੇ ਲੋਕ ਨੇ ਜਿਹੜੇ ਕਿ ਇਨੋਸੈਂਟ ਹੁੰਦਿਆਂ ਹੋਇਆਂ ਸਿਰਫ ਇਸ ਕਰਕੇ ਸਮੱਸਿਆ ਦੇ ਵਿੱਚ ਫਸੇ ਹੋਏ ਨੇ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ।
ਇਸ ਕਰਕੇ ਕਿਸੇ
ਇਸ ਕਰਕੇ ਅਸੀਂ ਜਿਹੜੀ ਵੀਡੀਓ ਬਣਾਈ ਹੈ ਉਸ ਦਾ ਸਾਡਾ ਮਕਸਦ ਇਹੀ ਹੈ ਕਿ ਆਮ ਵਿਅਕਤੀ ਜਿਹੜਾ ਮਾਸੂਮ ਹੈ, ਜਿਹੜਾ ਇਨੋਸੈਂਟ ਹੈ, ਉਹ ਕਿਸੇ ਸਮੱਸਿਆ ਦੇ ਵਿੱਚ ਕਿਸੇ ਨਾ ਫਸੇ।
ਕਿਸੇ ਸਮੱਸਿਆ।
ਤਾਂ ਦੋਸਤੋ, ਅੱਜ ਦੀ ਵੀਡੀਓ ਕਿਵੇਂ ਲੱਗੀ ਉਹ ਸਾਨੂੰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸਣਾ। ਅਜਿਹੀਆਂ ਹੋਰ ਵੀਡੀਓ ਵੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ ਇਹ। ਸਤਿ ਸ੍ਰੀ ਅਕਾਲ ਦੋਸਤੋ।